ਪੰਜਾਬ ਵਿੱਚ ਤੇਲ ਅਤੇ ਬਿਜਲੀ ਦੀਆਂ ਕੀਮਤਾਂ ਵਿੱਚ ਵਾਧੇ ਦੇ ਖਿਲਾਫ ਭਾਰਤੀ ਜਨਤਾ ਯੁਵਾ ਮੋਰਚਾ ਵੱਲੋਂ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਰਵੀ ਬੱਤਰਾ ਵੱਲੋਂ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ। ਦੇਖੋ ਉਹਨਾਂ ਕੀ ਕਿਹਾ।
ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਪੁਤਲਾ ਫੂਕਿਆ ਆ। ਫੂਕਣ ਦਾ ਕਾਰਨ ਸੀ ਜਿਹੜੇ ਬਿਜਲੀ ਦੇ ਰੇਟ, ਪੈਟਰੋਲ ਡੀਜ਼ਲ ਦੇ ਰੇਟ, ਤੇ ਤੁਸੀਂ ਪੰਜਾਬ ਦਾ ਮਾਹੌਲ ਦੇਖ ਸਕਦੇ ਹੋ, ਰੋਜ਼ ਗੋਲੀਬਾਰੀ, ਰੋਜ਼ ਲੁੱਟਾਂ ਖੋਹਾਂ। ਉਹਦੇ ਵਿਰੋਧ ਦੇ ਵਿੱਚ ਅੱਜ ਭਾਰਤੀ ਜਨਤਾ ਯੁਵਾ ਮੋਰਚਾ ਨੇ ਭਗਵੰਤ ਮਾਨ ਦਾ ਪੁਤਲਾ ਫੂਕਿਆ। ਅਸੀਂ ਪੁਤਲਾ ਫੂਕ ਕੇ ਆਪਣਾ ਰੋਸ ਜ਼ਾਹਿਰ ਕੀਤਾ ਆ ਤੇ ਅਸੀਂ ਭਗਵੰਤ ਮਾਨ ਜੀ ਨੂੰ ਕਹਿੰਦੇ ਆ ਵੀ ਬਾਈ ਜੀ, ਅੱਗੇ ਤਾਂ ਕਾਰੋਬਾਰ ਹੈ ਨਹੀਂ, ਇੰਨੀ ਗਰੀਬੀ ਆ। ਤੁਸੀਂ ਇੱਕ ਪਾਸੇ ਕਹਿੰਦੇ ਅਸੀਂ ਤੁਹਾਨੂੰ ਸਬਸਿਡੀ ਦੇ ਰਹੇ, 300 ਯੂਨਿਟਾਂ ਫ੍ਰੀ ਦੇ ਰਹੇ ਹਾਂ, ਇੱਕ ਪਾਸੇ ਤੁਸੀਂ ਦੂਜੇ ਪਾਸੇ ਤੁਸੀਂ ਗਲਾ ਘੁੱਟੀ ਜਾਂਦੇ ਹੋ ਆਹ ਰੇਟ ਵਧਾ ਵਧਾ ਕੇ। ਬਾਈ ਜੀ, ਹਰ ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ, ਹਰ ਘਰ ਇੱਕੋ ਜਿਹਾ ਨਹੀਂ ਹੈਗਾ। ਕਈਆਂ ਲਈ ਤਾਂ 100 ਰੁਪਏ ਹੀ ਬਹੁਤ ਵੱਡੀ ਚੀਜ਼ ਹੁੰਦੀ ਆ। ਸਾਡੇ ਨਾਲ ਕਈ ਮੁੰਡੇ ਐਸੇ ਆ ਜਿਹੜੇ 15-15 ਹਜ਼ਾਰ 'ਚ ਨੌਕਰੀ ਕਰਦੇ ਆ, ਉਹ ਛੁੱਟੀ ਇੱਕ ਨਹੀਂ ਕਰ ਸਕਦੇ। ਉਹਦਾ ਕਾਰਨ ਆ, ਉਹ ਕਹਿੰਦੇ ਜੇ ਅਸੀਂ ਇੱਕ ਵੀ ਛੁੱਟੀ ਕਰ ਲਈ, ਸਾਡਾ ਘਰ ਦਾ ਬਜਟ ਹਿੱਲ ਜਾਣਾ। ਸੋ ਅਸੀਂ ਇਹਨਾਂ ਨੂੰ ਇਹੀ ਕਿਹਾ ਜੀ, ਪੁਤਲਾ ਫੂਕ ਕੇ ਵੀ ਆਪਣੇ ਰੇਟ ਜਿਹੜੇ ਵਾਪਸ ਕਰੋ, ਨਹੀਂ ਤਾਂ ਇਸ ਤੋਂ ਵੱਡਾ ਪ੍ਰਦਰਸ਼ਨ ਕੀਤਾ ਜਾਊਗਾ ਜੀ।
ਤੁਸੀਂ ਦੇਖੋ, ਅੱਜ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਹੋਇਆ ਵਾ, ਇਹਦਾ ਮੇਨ ਕਾਰਨ ਇਹੀ ਹੈ ਵੀ ਜਿਹੜੀ ਲੋਕਾਂ ਨੇ, ਜਿਨ੍ਹਾਂ ਨੇ ਇਹਨਾਂ ਨੂੰ ਚੁਣ ਕੇ ਸੱਤਾ ਦਾ ਸੁੱਖ ਦਿੱਤਾ, ਇਹ ਉਹੀ ਲੋਕਾਂ ਦੇ ਨਾਲ ਅੱਜ ਧੱਕਾ ਕਰਦੇ ਪਏ ਆ। ਉਹੀ ਲੋਕਾਂ ਨੂੰ ਲੋਕ ਨਹੀਂ ਸਮਝਦੇ ਪਏ ਹੈਗੇ। ਉਹਨਾਂ ਨੂੰ ਕਰਜ਼ੇ, ਕਰਜ਼ਾ, ਕਰਜ਼ਾ। ਇਹ ਮੈਂ ਕਹਿੰਦਾ ਪੰਜਾਬ ਨੂੰ ਪੂਰੇ ਇਹਨਾਂ ਨੇ ਕਰਜ਼ੇ ਦੇ ਵਿੱਚ ਦੱਬ ਦਿੱਤਾ ਹੋਇਆ ਵਾ। ਪੂਰਾ ਪੰਜਾਬ ਇਸ ਟਾਈਮ ਤਰਾਹੀ ਤਰਾਹੀ ਕਰਦਾ ਪਿਆ ਵਾ। ਇੱਥੇ ਦੇ ਲੋਕ ਕਿਸੇ ਵੀ ਪੱਧਰ ਦੇ ਉੱਤੇ ਦੇਖ ਲਓ, ਕਿਸੇ ਵੀ ਖੇਤਰ ਦੇ ਵਿੱਚ ਦੇਖ ਲਓ, ਤੁਸੀਂ ਸੇਫ ਆਪਣੇ ਆਪ ਨੂੰ ਫੀਲ ਨਹੀਂ ਕਰ ਰਹੇ। ਕਾਰੋਬਾਰ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਇਹਨਾਂ ਨੇ। ਤੁਸੀਂ ਦੇਖੋ, ਜਿਵੇਂ ਕਿ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਵੀ ਰਾਤ ਨੂੰ ਕੋਈ ਵੀ ਬੰਦਾ, ਲੇਡੀਜ਼ ਤਾਂ ਕੀ ਹੈ, ਕੋਈ ਬੰਦਾ ਨਹੀਂ ਰੋਡ ਦੇ ਉੱਤੇ ਸੇਫਲੀ ਜਾ ਸਕਦਾ। ਤੋ ਤੁਹਾਡੇ ਮੇਰੇ ਵਰਗੇ ਬੰਦੇ ਹੀ ਆ, ਰਾਤ ਨੂੰ ਕੋਈ ਵੀ ਬੰਦੇ ਨੂੰ ਐਮਰਜੈਂਸੀ ਕੰਮ ਪੈਂਦਾ ਵਾ, ਬੰਦਾ 36 ਵਾਰੀ ਸੋਚਦਾ ਵਾ ਵੀ ਹਾਂ ਵੀ ਅਸੀਂ ਘਰੋਂ ਬਾਹਰ ਨਿਕਲੀਏ ਕਿ ਨਾ ਨਿਕਲੀਏ। ਤੋ ਕਿੱਥੇ ਹੈ ਲਾਅ ਐਂਡ ਆਰਡਰ? ਤੁਸੀਂ ਦੇਖੋ, ਸਿੰਧੀ ਬੇਕਰੀ ਵਾਲੇ ਦੇ ਮਾਲਕ ਦੇ ਉੱਤੇ ਜਿਹੜੀਆਂ ਗੋਲੀਆਂ ਚਲਾਈ ਗਈਆਂ, ਪਹਿਲੀ ਵਾਰੀ ਉਹਦੀ ਗਨ ਜਿਹੜੀ ਫਰੀਜ਼ ਹੋ ਗਈ। ਉਸ ਉੱਤੇ ਅੱਧੇ ਪੌਣੇ ਘੰਟੇ ਬਾਅਦ ਅਗਲੇ ਦੁਬਾਰਾ ਆਏ, ਫਿਰ ਦੁਬਾਰਾ ਉੱਤੇ ਫਾਇਰ ਕਰਕੇ ਗਏ। ਤੁਸੀਂ ਦੇਖੋ, ਉਨੀ ਦੇਰ ਦੇ ਵਿੱਚ ਕੋਈ ਐਕਸ਼ਨ ਨਹੀਂ ਕਰ ਹੋਇਆ। ਆਪਾਂ ਕਿੱਥੇ ਬੈਠੇ ਹਾਂ, ਆਪਾਂ ਕਿਹੜੇ ਲੁਧਿਆਣੇ ਵਿੱਚ, ਕਿਹੜੇ ਪੰਜਾਬ ਦੇ ਵਿੱਚ ਬੈਠੇ ਹਾਂ? ਜਿਹੜੀਆਂ ਚੀਜ਼ਾਂ ਵੱਲ ਇਹਨਾਂ ਨੂੰ ਗੌਰ ਕਰਨਾ ਚਾਹੀਦਾ, ਉਹ ਚੀਜ਼ਾਂ ਵੱਲ ਗੌਰ ਕਰਦੇ ਨਹੀਂ ਪਏ। ਇੱਕ ਫੋਕੀ ਬਸ ਇਹਨਾਂ ਨੇ ਇੱਕ ਕਹਿੰਦੇ ਆ ਵੀ ਨਸ਼ਾ ਛੁਡਾਓ ਦੀ ਇੱਕ ਇਹਨਾਂ ਨੇ ਡਰਾਈਵ ਚਲਾਈ ਹੋਈ ਆ। ਪਰ ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਘਰ ਘਰ ਤੁਸੀਂ ਦੇਖੋ, ਗਲੀ ਗਲੀ ਦੇ ਬਾਹਰ ਠੇਕੇ ਖੁੱਲ੍ਹੇ ਹੋਏ ਆ, ਕਾਹਦੇ ਵਾਸਤੇ ਖੁੱਲ੍ਹੇ ਹੋਏ ਆ? ਜਿਹੜੇ ਬਿਜਲੀ ਦੇ ਰੇਟ ਤੁਸੀਂ ਵਧਾਉਂਦੇ ਪਏ ਹੋ, ਜਿਹੜੀ ਲੋਕਾਂ ਦੀਆਂ ਆਮ ਜਿਹੜੀਆਂ ਮੇਨ ਜ਼ਰੂਰਤਾਂ, ਉਹਦੇ ਰੇਟ ਵਧਾਉਂਦੇ ਪਏ ਹੋ, ਕੀ ਤੁਹਾਨੂੰ ਨਹੀਂ ਸਮਝ ਆਉਂਦਾ ਵੀ ਤੁਸੀਂ ਉਹਦਾ ਆਪਣੇ ਠੇਕਿਆਂ ਦੇ ਜਿਹੜੇ ਸ਼ਰਾਬਾਂ ਹੈਗੀਆਂ ਉਹਨਾਂ ਦਾ ਰੇਟ ਵਧਾਓ, ਨਸ਼ਿਆਂ ਦਾ ਰੇਟ ਵਧਾਓ, ਲੋਕੀ ਆਪਣੇ ਆਪ ਹੀ ਨਹੀਂ ਕਰਨਗੇ ਉਹ। ਕਿੱਧਰਲੇ ਪਾਸੇ ਤੁਰੇ ਹੋਏ ਆ, ਕਿੱਧਰਲੇ ਪਾਸੇ ਆਪਣੇ ਦੇ ਯੁਵਾ ਨੂੰ ਤੋਰਿਆ ਹੋਇਆ ਇਹਨਾਂ ਨੇ। ਯੁਵਾ ਜਿਹੜਾ ਹੁੰਦਾ ਵਾ, ਉਹ ਤੁਸੀਂ ਲਾ ਲਓ ਰੀੜ੍ਹ ਦੀ ਹੱਡੀ ਕਹਾਇਆ ਜਾਂਦਾ ਆਪਣੇ ਦੇਸ਼ ਦੀ, ਪਰ ਇਹ ਲੱਕ ਭੰਨਣ ਤੇ ਲੱਗੇ ਹੋਏ ਆ ਇਸ ਟਾਈਮ। ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੂੰਗਾ ਵੀ ਤੁਸੀਂ ਪਲੀਜ਼ ਜਾਗੋ, ਪਲੀਜ਼ ਆਪਣੀ ਜਿਹੜੀ ਆਵਾਮ ਹੈ, ਜਿਹੜੇ ਤੁਹਾਡੇ ਲੋਕ ਨੇ, ਉਹਨਾਂ ਬਾਰੇ ਸੋਚੋ ਜਿਨ੍ਹਾਂ ਨੇ ਤੁਹਾਨੂੰ ਚੁਣ ਕੇ ਪਾਇਆ ਵਾ। ਨਹੀਂ ਤਾਂ ਉਹ ਦਿਨ ਦੂਰ ਨਹੀਂ ਹੈਗਾ ਜੇ ਤੁਹਾਨੂੰ ਇੱਥੇ ਲੈ ਕੇ ਆਏ ਸੀ, ਇੱਥੋਂ ਥੱਲੇ ਲੈ ਕੇ ਆਉਣ ਨੂੰ ਟਾਈਮ ਨਹੀਂ ਲੱਗਣਾ ਲੋਕਾਂ ਨੂੰ। ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ।